ਦੋ ਤਿੰਨ ਵੱਡੇ, ਬਹੁਤ ਵੱਡੇ ਕਾਰਨ ਜਿਹੜੇ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਆਉਣੇ ਸ਼ੁਰੂ ਹੋ ਗਏ ਬਹੁਤ ਚੰਗੀ ਤਰ੍ਹਾਂ। ਇੱਕ ਤਾਂ ਇਹ ਵੇ ਕਿ ਜੇ ਤੁਸੀਂ ਸਾਰਾ ਪ੍ਰਾਈਵੇਟਾਈਜ਼ ਕਰੀ ਜਾਓ ਔਰ ਸਸਤੇ ਭਾਅ ਵੇਚ ਕੇ ਤੇ ਮੁਲਕ ਦੀ ਇਕਨੋਮੀ ਨੂੰ ਵੇਚਦੇ ਹੋ, ਉਸ ਦਾ ਅਸਰ ਮਹਿੰਗਾਈ ਦੇ ਉੱਪਰ ਕਿੰਨਾ ਜ਼ਿਆਦਾ ਪੈਂਦਾ, ਉਹਨਾਂ ਨੂੰ ਸਮਝ ਆ ਗਿਆ ਕਿ ਚਾਰ ਚਾਰ ਗੁਣੀ ਇਹਦੇ ਛੋਟੇ ਪੀਰੀਅਡ ਦੇ ਵਿੱਚ ਮਹਿੰਗਾਈ ਵਧੀ ਹੈ। ਦੂਜਾ ਹੈ ਕਿ ਇਸ ਦੇ ਨਾਲ ਹੀ ਬੇਰੁਜ਼ਗਾਰੀ ਵੀ ਵਧੀ ਹੈ। ਲੋਕਾਂ ਦੀ ਕੌਨਸ਼ੀਅਸਨੈਸ ਹੈ ਜਿਹੜੀ, ਸਮਝਦਾਰੀ ਹੈ, ਉਹ ਬਹੁਤ ਵਧੀ ਹੈ। ਦੂਜਾ ਇੱਕ ਕਾਰਨ ਇਹ ਵੀ ਹੈ ਕਿ ਹੁਣ ਮੋਦੀ ਜੀ ਦੀ ਉਹ ਧਾਕ ਨਹੀਂ ਰਹੀ ਜੋ 2019 ਵਿੱਚ ਸੀ, ਉਹ 2014 ਵਿੱਚ ਵੀ ਨਹੀਂ ਸੀ। 2014 ਵਿੱਚ ਉਹਨਾਂ ਦੀ ਕਿਸਮਤ ਚੰਗੀ ਸੀ ਕਿ ਉਹ ਬੜੇ ਹੰਬਲ ਤਰੀਕੇ ਨਾਲ, ਬੜੇ ਨਰਮ ਤਰੀਕੇ ਨਾਲ ਆਪਣੇ ਇਮੇਜ ਨੂੰ ਪ੍ਰੋਜੈਕਟ ਕਰਦੇ ਰਹੇ, ਇਨ ਸਪਾਈਟ ਆਫ ਜੋ ਕੁਝ ਉਹਨਾਂ ਨੇ ਗੁਜਰਾਤ ਵਿੱਚ ਕੀਤਾ ਸੀ। ਗੁਜਰਾਤ ਦਾ ਅਸਰ ਸਾਰੇ ਦੇਸ਼ ਵਿੱਚ ਸੀ, ਲੇਕਿਨ ਉਹਨਾਂ ਨੇ ਆਪਣੀ ਨਰਮੀ, ਹਲੀਮੀ, ਇਸ ਤਰ੍ਹਾਂ ਦੀ ਐਕਟਿੰਗ ਕਰਕੇ ਕਾਫੀ ਫਾਇਦਾ ਉਠਾਇਆ ਸੀ ਔਰ ਉਸ ਕੰਮ ਆਈ। ਲੇਕਿਨ ਇਸ ਤੋਂ ਵੀ ਵੱਡੀ ਗੱਲ ਇਹ ਸੀ ਕਿ ਉਸ ਤੋਂ ਪਹਿਲਾਂ ਦੇ ਜਿਹੜੇ ਰੂਲਰ ਸਨ, ਉਹਨਾਂ ਦਾ ਕਿਹੜਾ ਕੋਈ ਬਹੁਤ ਜ਼ਿਆਦਾ ਲੋਕਾਂ ਦੇ ਕੋਈ ਨੌਕਰੀਆਂ ਵਧਾਤੀਆਂ ਹੋਣ, ਕੋਈ ਪੜ੍ਹਾਈ ਲਿਖਾਈ 'ਚ ਵੱਧ ਗਿਆ ਹੋਵੇ ਜਾਂ ਦੇਸ਼ ਦਾ ਕੋਈ ਹੋਰ ਇਮੇਜ ਸੰਸਾਰ ਵਿੱਚ ਵਧਿਆ ਹੋਵੇ, ਉਹਦੇ 'ਚ ਉਹ ਵੀ ਕਾਮਯਾਬ ਨਹੀਂ ਸੀਗੇ। ਸੋ ਲੋਕੀ ਤਬਦੀਲੀ ਚਾਹੁੰਦੇ ਸਨ ਤੇ ਉਹਨਾਂ ਨੂੰ ਕੰਮ ਆ ਗਿਆ। ਪਰ 2019 ਵਿੱਚ ਤਾਂ ਬਿਲਕੁਲ ਹੀ ਸਿਚੁਏਸ਼ਨ ਉਹਦੇ ਨਾਲੋਂ ਡਿਫਰੈਂਟ ਸੀ। 2019 ਤੇ ਉਹਨੂੰ ਹੀਰੋ ਬਣਾ ਕੇ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਔਰ ਉਹ ਲੋਕ ਮੰਨ ਰਹੇ ਸਨ, ਕਾਫੀ ਹੱਦ ਤੱਕ ਲੋਕ ਮੰਨ ਰਹੇ ਸਨ, ਤਾਂ ਹੀ ਉਹ ਜਿੱਤਣ 'ਚ ਕਾਮਯਾਬ ਹੋਏ। ਲੇਕਿਨ 2019 ਵਿੱਚ 2014 ਨਾਲੋਂ ਵੀ ਕਾਫੀ ਫਰਕ ਹੈ। ਜਿਹੜਾ ਹੁਣ ਫਰਕ ਹੈ ਬਹੁਤ ਜ਼ਿਆਦਾ, ਇਸ ਦੇ ਉੱਪਰ ਸਭ ਤੋਂ ਵੱਡਾ ਜਿਹੜਾ ਅਸਰ ਕੋਈ ਪਿਆ ਵੇ, ਉਹ ਹੈ ਕਿ ਹਿੰਦੁਸਤਾਨ ਇੱਕ ਪੇਂਡੂ ਜਨਤਾ ਵਾਲਾ ਦੇਸ਼ ਹੈ ਔਰ ਕਿਸਾਨ ਉੱਥੇ ਦੀ ਇਕਨੋਮੀ ਨੂੰ, ਉੱਥੇ ਦੀ ਪੋਲਿਟਿਕਸ ਨੂੰ, ਉੱਥੇ ਦੀ ਕਲਚਰ ਨੂੰ, ਸਭ ਨੂੰ ਲੀਡ ਕਰਦੇ ਹੈ। ਇਹ ਕਿਸਾਨ ਜਿਹੜੇ ਹੈ, ਉਹਨਾਂ ਦਾ ਅੰਦੋਲਨ ਨੂੰ ਇਹਨੇ ਇੰਨਾ ਸਤਾਇਆ, ਇੰਨੀ ਦੇਰ ਤੱਕ ਪਰੇਸ਼ਾਨ ਕੀਤਾ ਔਰ ਫਿਰ ਹਾਰ ਮੰਨਣ ਤੋਂ ਬਾਅਦ ਉਸ ਨੂੰ ਕਿਸੇ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ, ਸਗੋਂ ਇਹਨੇ ਟਿੱਚਰਾਂ ਕਰਨੀ ਸ਼ੁਰੂ ਕਰ ਦਿੱਤੀ ਕਿਸਾਨਾਂ ਨਾਲ। ਤੇ ਤੁਸੀਂ ਵੀ ਹੁਣ ਅਖਬਾਰਾਂ 'ਚ ਪੜ੍ਹਦੇ ਹੀ ਹੋ ਕਿ ਅੱਜ ਕੱਲ੍ਹ ਦੇ ਹਾਲਾਤ ਐਸੇ ਨੇ, ਇੰਨੀ ਕਮਜ਼ੋਰੀ ਆਈ ਲੱਗਦੀ ਹੈ ਕਿ ਨਵੇਂ ਸਿਰੋਂ ਕੋਈ ਆ ਹੀ ਨਹੀਂ ਰਿਹਾ ਕਿ ਇਹ ਐਲਾਨ ਇਹ ਬਣ ਗਿਆ ਜੀ, ਇਹ ਉਹ ਬਣ ਜਾਏਗਾ, ਇਹ ਬਣ ਗਿਆ, ਇਹ ਬਣ ਗਿਆ, ਕੁਛ ਵੀ ਨਹੀਂ ਜ਼ਿਕਰ ਕਰ ਰਿਹਾ ਕਿ ਡਿਵੈਲਪਮੈਂਟ ਹੋ ਰਹੀ ਹੈ। ਹੁਣ ਤਾਂ ਸਿਰਫ ਇੱਕੋ ਹੀ ਹੈਡਲਾਈਨ ਹੁੰਦੀ ਹੈ ਹਰ ਅਖਬਾਰ ਵਿੱਚ, ਇਹਦੀ ਫੋਟੋ ਤਾਂ ਆਉਣੀ ਹੈ, ਰੋਜ਼ ਇਹਦੀ ਖਬਰ ਵੀ ਆਉਣੀ ਕਿਉਂਕਿ ਪ੍ਰਧਾਨ ਮੰਤਰੀ ਹੈ। ਲੇਕਿਨ ਇਸ ਦੇ ਬਾਵਜੂਦ ਜੋ ਕੁਝ ਆ ਰਿਹਾ ਵੇ ਉੱਥੇ, ਉਹ ਇਹੀ ਹੈ ਕਿ ਜੋ ਰਾਹੁਲ ਕਹਿੰਦਾ ਉਸ ਦੀ ਰਿਫਿਊਟੇਸ਼ਨ ਕਰਨੀ, ਉਸ ਨੂੰ ਕਹਿਣਾ ਕਿ ਨਹੀਂ, ਇਹ ਠੀਕ ਨਹੀਂ ਹੈ, ਬਸ that's all. ਤੇ ਇਹ ਕੀ ਸਿਆਸਤ ਹੋਈ ਕਿ ਜਿਸ ਦੇ ਵਿੱਚ ਤੁਸੀਂ ਪੋਜ਼ਿਟਿਵਲੀ ਕੁਝ ਲੈ ਕੇ ਲੋਕਾਂ ਕੋਲ ਜਾ ਹੀ ਨਹੀਂ ਸਕਦੇ? ਹੋਰ ਤੇ ਹੋਰ ਆਪਣੇ ਜਿਹੜੇ ਮੈਨੀਫੈਸਟੋ ਵਿੱਚ ਜਿਹੜੀਆਂ ਚੀਜ਼ਾਂ ਲਿਖੀਆਂ ਹੋਈਆਂ, ਉਹਨਾਂ ਦੇ ਉੱਪਰ ਵੀ ਕੋਈ ਕਿਤਨੇ ਦਿਨਾਂ ਤੋਂ ਵੀ ਅਖਬਾਰਾਂ ਵਿੱਚ ਨਹੀਂ ਆ ਰਿਹਾ। ਯਾਨੀ ਉਹ ਅਖਬਾਰਾਂ ਜਿਹੜੀਆਂ ਕੁਝ ਦੇਰ ਪਹਿਲਾਂ ਬਿਲਕੁਲ ਇਹਦੇ ਜੇਬ ਵਿੱਚ ਸਮਝੀਆਂ ਜਾਂਦੀਆਂ ਸਨ, ਉਹਨਾਂ ਨੂੰ ਵੀ ਆਜ਼ਾਦ ਹੋਣਾ ਪਿਆ। ਉਹ ਕਿਉਂਕਿ ਜੇ ਉਹ ਨਹੀਂ ਲਿਖਣਗੇ ਅਸਲੀਅਤ ਨੂੰ ਜਿਹੜੀ ਲੋਕਾਂ ਨੂੰ ਡਾਇਰੈਕਟਲੀ ਪਤਾ ਹੋਵੇ, ਤਾਂ ਉਹਨਾਂ ਦਾ ਕੀ ਬਣੇਗਾ? ਇਸ ਕਰਕੇ ਦੇਸ਼ ਦੇ ਵਿੱਚ ਹਾਲਾਤ ਜਿਹੜੇ ਹੈ, ਉਹ ਇਸ ਵਕਤ ਤਬਦੀਲੀ ਦੇ ਹੈ, ਔਰ ਤਬਦੀਲੀ ਵੀ ਸਿਰਫ ਬੰਦੇ ਦੀ ਨਹੀਂ ਕਿ ਇਸ ਨੂੰ ਬਦਲ ਕੇ ਰਾਹੁਲ ਨੂੰ ਲੈ ਆਈਏ ਜਾਂ ਖੜਗੇ ਸਾਹਿਬ ਨੂੰ ਲੈ ਆਈਏ। ਸਭ ਤੋਂ ਵੱਡਾ ਸਵਾਲ ਇਹ ਵੇ ਕਿ ਪਾਲਿਸੀਜ਼ ਕਿਹੜੀਆਂ ਆਉਣਗੀਆਂ, ਕੀ ਉਹਦੇ ਵਿੱਚ ਨੌਕਰੀਆਂ ਵਧਣਗੀਆਂ, ਕੀ ਲੋਕਾਂ ਦੀ ਆਮਦਨ ਵਧੇਗੀ, ਕੀ ਮਹਿੰਗਾਈ ਘਟੇਗੀ, ਇਸ ਦੇ ਲਈ ਕੀ ਕੀਤਾ ਜਾਏਗਾ? ਲੋਕ ਤੁਹਾਡੇ ਤੋਂ ਸਵਾਲ ਇਹ ਪੁੱਛ ਰਹੇ। ਪਿੰਡਾਂ ਦੇ ਵਿੱਚ ਜਾ ਕੇ ਵੀ ਤੁਸੀਂ ਜਾ ਕੇ ਪਿੰਡ ਦੀ ਸੱਥ ਵਿੱਚ ਕਿਸੇ 'ਚ ਬੈਠ ਕੇ ਗੱਲ ਕਰਕੇ ਦੇਖ ਲਓ, ਲੋਕੀ ਜਵਾਬ ਤਾਂ ਨਹੀਂ ਦੇ ਸਕਣਗੇ ਪਿੰਡ ਵਾਲੇ, ਲੇਕਿਨ ਸਵਾਲ ਉਹ ਜ਼ਰੂਰ ਖੜ੍ਹੇ ਕਰਦੇ ਨੇ ਤੇ ਉਹਨਾਂ ਦੀ ਤਸੱਲੀ ਨਹੀਂ ਹੁੰਦੀ। ਜਿਸ ਵੇਲੇ ਇਹਨਾਂ ਦੇ ਵਰਕਰ ਜਾਂਦੇ ਹੈ ਤੇ ਇਹਨਾਂ ਦੇ ਵਰਕਰ ਵੀ ਪਤਾ ਨਹੀਂ ਕਿਤਨੀ ਖੁਸ਼ੀ ਨਾਲ ਜਾ ਰਹੇ ਨੇ, ਕਿਉਂਕਿ ਉਹ ਆਪ ਉਹਨਾਂ ਵਿੱਚੋਂ ਬਹੁਤ ਸਾਰੇ ਬੇਰੁਜ਼ਗਾਰ ਹੈ। ਉਹ ਉਹਨਾਂ ਦੀ ਦਿਹਾੜੀ ਤੇ ਹੋ ਸਕਦਾ ਕੋਈ ਦੇ ਦਿੰਦੇ ਹੋਣ, ਪਰ ਲੇਕਿਨ ਉਹਨਾਂ ਦੀ ਜ਼ਿੰਦਗੀ ਤੇ ਨਹੀਂ ਨਾ ਬਦਲ ਸਕਦੇ। ਜ਼ਿੰਦਗੀ ਵਿੱਚ ਉਹਨਾਂ ਦੇ ਤਲਖੀ ਹੈ, ਨਾਰਾਜ਼ਗੀ ਹੈ, ਗੁੱਸਾ ਹੈ, ਉਸ ਦੇ ਵਿੱਚ ਏਲੀਏਨੇਸ਼ਨ ਹੈ ਦੇਸ਼ ਦੀ ਇਸ ਵਕਤ। ਇਸ ਵਕਤ ਮੋਦੀ ਜੀ ਨੂੰ ਹੀਰੋ ਨਹੀਂ ਸਮਝਿਆ ਜਾ ਰਿਹਾ, ਕਈ ਲੋਕ ਤਾਂ ਵਿਲਨ ਵੀ ਕਹਿਣ ਲੱਗ ਪਏ। ਹਾਲਾਂਕਿ ਵਿਲਨ ਲਫ਼ਜ਼ ਮੌਜ਼ੂੰ ਲਫ਼ਜ਼ ਨਹੀਂ ਹੈ, ਸੂਟੇਬਲ ਲਫ਼ਜ਼ ਨਹੀਂ ਹੈ। ਕਿਸੇ ਇੰਨੇ ਵੱਡੇ ਲੀਡਰ ਬਾਰੇ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਲਫ਼ਜ਼ ਵਰਤਣਾ ਉਹ ਚੰਗਾ ਨਹੀਂ ਲੱਗਦਾ। ਪਰ ਐਨੀਵੇ, ਜੋ ਵੀ ਹੈ, ਲੋਕਾਂ ਦੇ ਮਨ ਵਿੱਚ ਜਿਹੜੀ ਹੈ ਨਾ, ਉਹ ਇਹਨਾਂ ਦੇ ਬਾਰੇ ਨੈਗੇਟਿਵ ਓਪੀਨੀਅਨ ਤਾਂ ਡੈਫੀਨੇਟਲੀ ਬਣ ਚੁੱਕੀ ਹੈ। ਉਸ ਓਪੀਨੀਅਨ ਦਾ ਕੋਈ ਬੈਨੀਫਿਟ ਨਹੀਂ ਇਹਨਾਂ ਨੂੰ ਹੋਣਾ ਕਿ ਇਹ ਹੀਰੋ ਹੈ, ਇਹਨੇ ਦੇਸ਼ ਦਾ ਡਿਵੈਲਪਮੈਂਟ ਬਹੁਤ ਕਰ ਦਿੱਤੀ। ਤੇ ਜਿਹੜੀ ਡਿਵੈਲਪਮੈਂਟ ਇਹਨਾਂ ਨੇ ਕੀਤੀ ਹੈ, ਉਹ ਐਸੇ ਰੰਗ ਦੀ ਡਿਵੈਲਪਮੈਂਟ ਕੀਤੀ ਹੈ ਜਿਸ ਦਾ ਅਸਰ ਸਿਰਫ ਅਪਰ ਸੈਗਮੈਂਟ ਦੀ ਪਾਪੂਲੇਸ਼ਨ ਦੇ ਉੱਪਰ ਹੈ। ਹਿੰਦੁਸਤਾਨ ਵਿੱਚ ਕਿੰਨੀਆਂ ਕਾਰਾਂ, ਲੇਕਿਨ ਸੜਕਾਂ ਬਣਾ ਦਿੱਤੀਆਂ ਤਿੰਨ ਤਿੰਨ ਮੰਜ਼ਲੀਆਂ, ਜਿਹੜੀਆਂ ਸੜਕਾਂ ਤੇ ਹਰ ਤੀਸਰੇ ਦਿਨ ਤਿੰਨ ਚਾਰ ਆਪਣੇ ਟੱਕਰਾਂ ਲੱਗਦੀਆਂ। ਯਾਨੀ ਇਹਨੂੰ ਕੋਈ ਡਿਵੈਲਪਮੈਂਟ ਦਾ ਕੋਈ ਆਈਡੀਆ ਹੀ ਨਹੀਂ, ਤੇ ਨਾ ਹੀ ਇਹ ਉਹ ਆਈਡੀਆ ਕਿੱਥੋਂ ਆ ਜਾਏ, ਜਿਹੜੇ ਐਡਵਾਈਜ਼ਰ ਹੈ ਉਹਨਾਂ ਦੀ ਗੱਲ ਸੁਣਦਾ ਹੀ ਨਹੀਂ। ਇਹ ਇਸ ਵਕਤ ਬਿਲਕੁਲ ਹੀਰੋ ਤੋਂ ਹੁਣ ਜਾ ਕੇ ਸੁਣਨਾ ਸ਼ੁਰੂ ਕੀਤਾ ਤਾਂ ਹੁਣ ਕੀ ਕਰ ਲੈਣਗੇ, ਇੰਨੇ ਦਿਨਾਂ ਵਿੱਚ ਕੀ ਹੋ ਜਾਏਗਾ? ਇਸ ਕਰਕੇ ਰਿਜ਼ਲਟ ਤਾਂ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਲੋਕ ਆਪਣੇ ਹੱਕ ਵਿੱਚ ਵੋਟ ਪਾਉਣ ਦਾ ਤਰੀਕਾ ਇਹ ਹੀ ਸਮਝਦੇ ਨੇ ਕਿ ਬਦਲ ਦਿੱਤਾ ਜਾਏ। ਉਹ ਆਪਣੇ ਹੱਕ ਵਿੱਚ ਵੋਟ ਪਾਉਣਾ ਚਾਹੁੰਦੇ ਹੈ ਤੇ ਉਹ ਆਪਣੇ ਹੱਕ ਵਿੱਚ ਵੋਟ ਦਾ ਤਰੀਕਾ ਉਹਨਾਂ ਵਾਸਤੇ ਇਹ ਹੈ ਕਿ ਇਸ ਸਰਕਾਰ ਨੂੰ ਬਦਲਿਆ ਜਾਏ ਔਰ ਚੰਗੀ ਕਲੀਅਰ ਸਾਫ਼ ਮੈਜੋਰਿਟੀ ਨਾਲ ਦੂਸਰੀਆਂ ਪਾਰਟੀਆਂ ਦੇ ਗੱਠ ਜੋੜ ਇਸ ਚੀਜ਼ ਨੂੰ ਨਵੀਆਂ ਪਾਲਿਸੀਜ਼ ਲੈ ਕੇ ਆਵੇ, ਜਿਹਦੇ ਨਾਲ ਕਿ ਰੁਜ਼ਗਾਰ ਵਧੇ, ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋਣ।